ਅੱਜ ਮੋਗਾ ਵਿੱਚ ਵੱਡੇ ਕਾਫਲੇ ਨਾਲ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਹੁੰਚੇ, ਜਿਨ੍ਹਾਂ ਦਾ ਕਿ ਮੋਗਾ ਪਹੁੰਚਣ ਤੇ ਹਰਜੋਤ ਕਮਲ ਅਤੇ ਬੀਜੇਪੀ ਵਰਕਰਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਮੋਗਾ ਵਾਸੀਆਂ ਦਾ ਅਤੇ ਬੀਜੇਪੀ ਵਰਕਰਾਂ ਦਾ ਧੰਨਵਾਦ ਕੀਤਾ ਅਤੇ ਇਹ ਵੀ ਕਿਹਾ ਕਿ ਤਰਨ ਤਾਰਨ ਦੀ ਜੋ ਸੀਟ ਹੈ ਅਸੀਂ ਜ਼ਰੂਰ ਜਿੱਤਾਂਗੇ ਅਤੇ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਜ਼ਰੂਰ ਬਣਾਵਾਂਗੇ।
ਆਰਾਮ ਨਾਲ ਜੀ, ਆਰਾਮ ਨਾਲ। ਆਜੋ ਆਜੋ, ਅੱਗੇ ਨੂੰ ਆਜੋ ਜੀ। ਕੈਪਟਨ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ, ਭਾਰਤੀ ਜਨਤਾ ਪਾਰਟੀ। ਤੂੰ ਕਹਦੇ ਮਹਾਰਾਜ।
ਭਾਈ, ਮੈਂ ਹੁਣ ਛੋੜਦਾ ਨਾ ਕਰਾਂ, ਤੁਸੀਂ ਕਰ ਲਓਗੇ ਨਾ?
ਵਿਕਰਮ ਜੀ, ਸਤਿ ਸ਼੍ਰੀ ਅਕਾਲ ਭਾਜੀ, ਅੱਗੇ ਆ ਜਾਓ। ਸ਼ਾਹ ਸਾਹਿਬ, ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ ਸੋਨੂ, ਹੁਣ ਬਹੁਤ।
ਸੋਨੂ ਭਾਈ, ਆਜੋ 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 ਵੀਰੇ। ਹਾਂਜੀ ਜੀ ਸਰ, ਜੀ ਸਰ, ਜੀ ਬਾਈ ਜੀ, ਸਾਰੇ ਆਪਾਂ ਉਧਰ ਹੀ ਬਾਹਰ ਹੀ ਮਿਲਦੇ, ਉਧਰ ਹੀ ਬੁੱਕੇ ਦਿੰਨੇ। ਹਾਂਜੀ, ਆਰਾਮ। ਹਾਂਜੀ ਹਾਂਜੀ।
ਦੋ ਮਿੰਟ, ਦੋ ਮਿੰਟ।